ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਕਿਵੇਂ ਭੀਖ ਮੰਗ ਕੇ ਕੁਝ ਲੋਕਾਂ ਨੇ ਆਪਣਾ ਨਾਮ ਦੁਨੀਆ ਦੇ ਸਭ ਤੋਂ ਅਮੀਰ ਭਿਖਾਰੀਆਂ 'ਚ ਸ਼ਾਮਿਲ ਕਰ ਦਿੱਤਾ। ਇਹਨਾਂ ਭਿਖਾਰੀਆਂ ਦੀਆਂ ਮਹਿੰਗੀਆਂ ਕਾਰਾਂ ਤੇ ਘਰ ਦੇਖ ਕੇ ਤੁਹਾਡੇ ਸਾਹ ਸੁੱਕ ਜਾਣਗੇ ਕਿ ਕਿਵੇਂ ਭੀਖ ਮੰਗ ਕੇ ਲੋਕ ਕਰੋੜਾਂ ਰੁਪਏ ਦੀ ਕਮਾਈ ਕਰ ਰਹੇ ਨੇ। ਅੱਜ ਤੁਹਾਡੇ ਨਾਲ ਦੁਨੀਆ ਦੇ 5 ਸਭ ਤੋਂ ਅਮੀਰ ਭਿਖਾਰੀਆਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਸੋ ਆਓ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਉਹਨਾਂ 5 ਅਮੀਰ ਕਰੋੜਪਤੀ ਭਿਖਾਰੀਆਂ ਬਾਰੇ। ਅਮੀਰ ਭਿਖਾਰੀਆਂ ਦੀ ਸੂਚੀ 'ਚ ਸਭ ਤੋਂ ਪਹਿਲਾ ਨਾਮ ਭਰਤ ਜੈਨ ਦਾ। ਭਾਰਤ ਦੇ ਇਸ ਭਿਖਾਰੀ ਦੀ ਕੁੱਲ ਸੰਪਤੀ ਜਾਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਹ ਭਿਖਾਰੀ ਪਿਛਲੇ 54 ਸਾਲਾਂ ਤੋਂ ਮੁੰਬਈ 'ਚ ਰਹਿੰਦਾ ਅਤੇ ਭਰਤ ਜੈਨ ਬਚਪਨ ਤੋਂ ਹੀ ਭੀਖ ਮੰਗ ਰਿਹਾ। ਇਸ ਭਿਖਾਰੀ ਦੀ ਮਨਪਸੰਦ ਭੀਖ ਮੰਗਣ ਦੀ ਜਗ੍ਹਾ ਮਹਾਰਾਜਾ ਟਰਮੀਨਲ ਸਟੇਸ਼ਨ ਅਤੇ ਆਜ਼ਾਦ ਨਗਰ ਮੈਦਾਨ ਹੈ, ਜਿੱਥੇ ਰੋਜ਼ਾਨਾ ਆਉਂਦੇ ਜਾਂਦੇ ਲੋਕਾਂ ਤੋਂ ਭੀਖ ਮੰਗਦਾ। ਇਹ ਪੂਰੇ ਦਿਨ ਵਿੱਚ ਭੀਖ ਮੰਗ ਕੇ 3 ਤੋਂ 4 ਹਜ਼ਾਰ ਰੁਪਏ ਕਮਾ ਲੈਂਦਾ ਅਤੇ ਅੱਜ ਇਸਨੇ ਭੀਖ ਮੰਗ ਕੇ ਕਰੋੜਾਂ ਰੁਪਏ ਦੀ ਸੰਪਤੀ ਖੜੀ ਕਰ ਦਿੱਤੀ ਹੈ। ਇਸ ਦੇ ਕੋਲ 1.5 ਕਰੋੜ ਦਾ ਪਰੇਲ ਇਲਾਕੇ 'ਚ ਇੱਕ ਮਕਾਨ ਹੈ। ਇਸ ਦੇ ਨਾਲ ਹੀ ਇਸ ਦੇ ਕੋਲ 2 ਦੁਕਾਨਾਂ ਵੀ ਹਨ, ਜਿਸ ਤੋਂ ਇਸ ਨੂੰ ਹਰ ਮਹੀਨੇ ਕਿਰਾਇਆ ਆਉਂਦਾ। ਦੱਸ ਦਈਏ, ਹਰ ਮਹੀਨੇ ਇਹਨਾਂ ਦੁਕਾਨਾਂ ਤੋਂ ਇਸ ਭਿਖਾਰੀ ਨੂੰ 30-30 ਹਜ਼ਾਰ ਰੁਪਏ ਕਿਰਾਇਆ ਆਉਂਦਾ। ਇਹ ਭਾਰਤ ਦਾ ਸਭ ਤੋਂ ਅਮੀਰ ਭਿਖਾਰੀ ਹੈ, ਜਿਸ ਦੇ ਕੋਲ ਕਰੋੜਾਂ ਰੁਪਏ ਦੀ ਸੰਪਤੀ ਹੈ। ਦੂਜੇ ਨੰਬਰ ਤੇ ਸਾਈਮਨ ਰਾਈਟਸ ਆ ਦੋਸਤੋ। ਇਹ ਭਿਖਾਰੀ ਲੰਡਨ ਦਾ ਰਹਿਣ ਵਾਲਾ। ਦੇਖਣ ਨੂੰ ਇਹ ਭਿਖਾਰੀ ਕਿਸੇ ਬਿਜ਼ਨਸਮੈਨ ਦੀ ਤਰ੍ਹਾਂ ਲੱਗਦਾ, ਪਰ ਅਸਲ ਵਿੱਚ ਲੰਡਨ ਦੀਆਂ ਸੜਕਾਂ ਤੇ ਭੀਖ ਮੰਗਦਾ। ਇਹ ਹਮੇਸ਼ਾ ਆਪਣੇ ਨਾਲ ਇੱਕ ਕੁੱਤੇ ਨੂੰ ਰੱਖਦਾ। ਇਹ ਆਦਮੀ ਹਮੇਸ਼ਾ ਇੱਕ ATM machine ਦੇ ਬਾਹਰ ਆਪਣੇ ਕੁੱਤੇ ਦੇ ਨਾਲ ਭੀਖ ਮੰਗਦਾ। ਇੱਕ ਦਿਨ 'ਚ ਇਹ ਭਿਖਾਰੀ 50 ਤੋਂ 60 ਪਾਉਂਡ ਕਮਾ ਲੈਂਦਾ। ਇਹ ਭਿਖਾਰੀ ਪੂਰੇ ਇੱਕ ਸਾਲ ਵਿੱਚ 1 ਕਰੋੜ ਤੋਂ ਜ਼ਿਆਦਾ ਭੀਖ ਮੰਗ ਕੇ ਪੈਸੇ ਕਮਾ ਲੈਂਦਾ। ਸਾਈਮਨ ਰਾਈਟਸ ਜਿਸ ਇਲਾਕੇ 'ਚ ਰਹਿੰਦਾ, ਉੱਥੇ ਇਸਨੇ 2 ਫਲੈਟਸ ਖਰੀਦੇ ਹਨ, ਜਿਸ ਦੀ ਕੀਮਤ 5.5 ਕਰੋੜ ਰੁਪਏ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ ਤੇ ਅੱਜ ਵੀ ਇਹ ਭਿਖਾਰੀ ਭੀਖ ਮੰਗਣ ਦਾ ਕੰਮ ਕਰਦਾ। ਤੀਜੇ ਨੰਬਰ ਦੀ ਗੱਲ ਕਰੀਏ ਤਾਂ ਆਇਸ਼ਾ ਇੱਕ ਬੁੱਢੀ ਔਰਤ ਹੈ, ਜਿਸ ਨੂੰ ਅੱਖਾਂ ਤੋਂ ਵੀ ਨਹੀਂ ਦਿਸਦਾ ਸੀ, ਜੋ ਕਿ ਸਾਊਦੀ ਅਰਬ ਦੇ ਇੱਕ ਇਲਾਕੇ 'ਚ ਭੀਖ ਮੰਗਦੀ ਸੀ। ਆਇਸ਼ਾ ਨੇ ਮਰਨ ਤੋਂ ਪਹਿਲਾਂ ਇੱਕ ਵਸੀਅਤ ਤਿਆਰ ਕੀਤੀ ਤੇ ਵਸੀਅਤ ਨੂੰ ਆਪਣੇ ਦੋਸਤਾਂ ਤੇ ਕਰੀਬੀਆਂ ਨੂੰ ਦੇ ਦਿੱਤਾ ਤੇ ਉਸਨੇ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਹੀ ਇਸ ਵਸੀਅਤ ਨੂੰ ਪੜ੍ਹਿਆ ਜਾਵੇ। ਜਦੋਂ ਉਸ ਦੀ ਮੌਤ ਹੋਈ ਤਾਂ ਉਸਦੇ ਰਿਸ਼ਤੇਦਾਰਾਂ ਨੇ ਜਦੋਂ ਉਸ ਵਸੀਅਤ ਨੂੰ ਖੋਲ੍ਹ ਕੇ ਪੜ੍ਹਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਹੋਸ਼ ਉੱਡ ਗਈ। ਜਦੋਂ ਉਸਨੇ ਦੇਖਿਆ ਕਿ ਆਇਸ਼ਾ ਕੋਲ 4.5 ਕਰੋੜ ਰੁਪਏ ਦਾ ਸੋਨਾ ਤੇ ਸਾਊਦੀ ਦੇ ਇਲਾਕੇ 'ਚ 4 ਮਕਾਨ ਸਨ, ਜਿਸ ਦੀ ਕੀਮਤ 3.5 ਕਰੋੜ ਰੁਪਏ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ। ਇਹਨਾਂ ਸਾਰਿਆਂ ਪੈਸਿਆਂ ਨੂੰ ਆਇਸ਼ਾ ਨੇ ਉਹਨਾਂ ਬੇਬਸ ਤੇ ਲਾਚਾਰ ਲੋਕਾਂ ਨੂੰ ਦਾਨ ਕਰ ਦਿੱਤਾ ਸੀ। ਚੌਥੇ ਨੰਬਰ ਤੇ ਸਾਂਝੀ ਕਰਾਂਗੇ ਇੱਕ ਘਰ ਵਾਲਾ ਤੇ ਘਰਵਾਲੀ ਦੀ ਕਹਾਣੀ, ਜੋ ਕਿ ਭੀਖ ਮੰਗ ਕੇ ਮੋਟੀ ਕਮਾਈ ਕਰਦੇ ਸਨ। ਇੱਕ ਦਿਨ ਰੋਜ਼ਾਨਾ ਦੀ ਤਰ੍ਹਾਂ ਉਹ ਭੀਖ ਮੰਗ ਰਹੇ ਸੀ। ਰਾਂਝਾ ਦੇ ਇੱਕ ਵਿਅਕਤੀ ਨੇ ਉਹਨਾਂ ਦੀ ਫੋਟੋ ਖਿੱਚ ਲਈ ਅਤੇ ਘਰ ਜਾ ਕੇ ਜਦੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਣ ਲੱਗਿਆ ਤਾਂ ਉਸਨੇ ਦੇਖਿਆ ਕਿ ਘਰਵਾਲੀ ਦੀ ਨੀਲੀ ਜੈਕਟ ਦੇ ਬਾਹਰ ਨਵੀਂ ਮਰਸੀਡੀਜ਼ ਦੀ ਕਾਰ ਦੀ ਚਾਬੀ ਦਿਖਾਈ ਦੇ ਰਹੀ ਸੀ। ਇਸ ਦਾ ਮਤਲਬ ਇਹ ਹੋਇਆ ਵੀ ਇਹ ਦੋਨੋਂ ਘਰ ਵਾਲਾ ਘਰਵਾਲੀ ਮਰਸੀਡੀਜ਼ ਗੱਡੀ 'ਚ ਭੀਖ ਮੰਗਣ ਆਉਂਦੇ ਨੇ, ਜੋ ਕਿ ਕਰੋੜਾਂ ਰੁਪਏ ਦੀ ਕਾਰ ਹੁੰਦੀ ਹੈ। ਪੰਜਵੇਂ ਨੰਬਰ ਦੀ ਗੱਲ ਕਰੀਏ, ਰਿਪੀਟ, ਪੰਜਵੇਂ ਨੰਬਰ ਕਰੋੜਪਤੀ ਭਿਖਾਰੀ ਦੀ ਗੱਲ ਕਰੀਏ ਤਾਂ ਉਸ ਦਾ ਨਾਮ ਹੈ ਐਰਵਿਨ ਕੌਡ। ਅਕਸਰ ਨਿਊਯਾਰਕ ਦੀਆਂ ਸੜਕਾਂ ਤੇ ਆਦਮੀ ਭੀਖ ਮੰਗਦਾ ਦੇਖਿਆ। ਭੀਖ ਮੰਗਣ ਤੋਂ ਬਾਅਦ ਜੋ ਵੀ ਪੈਸਾ ਇਹ ਕਮਾਉਂਦਾ ਸੀ, ਇਹ ਭਿਖਾਰੀ ਉਸ ਪੈਸੇ ਨਾਲ ਅਖਬਾਰ ਖਰੀਦ ਲੈਂਦਾ ਤੇ ਉਹਨਾਂ ਅਖਬਾਰਾਂ ਨੂੰ ਦੁਬਾਰਾ ਵੇਚਦਾ ਸੀ, ਜਿਸ ਤੋਂ ਇਹ ਭਿਖਾਰੀ ਇੱਕ ਦਿਨ ਦੇ ਵਿੱਚ 100 ਤੋਂ 150 ਡਾਲਰ ਕਮਾ ਲੈਂਦਾ। ਇਸ ਭਿਖਾਰੀ ਕੋਲ ਨਿਊਯਾਰਕ ਦੇ ਇੱਕ ਵੱਡੇ ਇਲਾਕੇ ਵਿੱਚ 6 ਕਰੋੜ ਦਾ ਮਕਾਨ ਹੈ ਅਤੇ ਨਾਲ ਹੀ ਇਹ ਭਿਖਾਰੀ ਆਪਣੀ ਕਮਾਈ 'ਚੋਂ ਅੱਧਾ ਹਿੱਸਾ ਗਰੀਬਾਂ ਵਿੱਚ ਵੰਡ ਦਿੰਦਾ ਹੈ। ਸੋ ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਖਬਰ? ਸਾਨੂੰ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ Hamdard TV.